ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ ਦੇ ਨਾਲ। ਆਪਣੀ ਕਹਾਣੀ ਦਾ ਨਾਮ ਹੈ ਰੰਜਿਸ਼। ਇਸ ਕਹਾਣੀ ਨੂੰ ਲਿਖਿਆ ਹੈ ਹੈਪੀ ਅਮਰਗੜੀਆ ਜੀ ਨੇ। ਕਹਾਣੀ ਨੂੰ ਪੂਰਾ ਸੁਣਨਾ, ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਇੱਕ ਦਿਨ ਘਰੇ ਮੇਰਾ ਦਿਲ ਜਿਹਾ ਨਾ ਲੱਗਿਆ। ਮੇਰਾ ਇੱਕ ਦੋਸਤ ਜੋ ਪੇਸ਼ੇ ਤੋਂ ਵਕੀਲ ਹੈ, ਮੈਂ ਉਹਦੇ ਕੋਲ ਕੋਰਟ ਵਿੱਚ ਚਲਾ ਗਿਆ। ਉੱਥੇ ਉਸ ਦੇ ਕੈਬਨ ਵਿੱਚ ਉਸ ਦੇ ਕਈ ਹੋਰ ਵਕੀਲ ਦੋਸਤ ਵੀ ਬੈਠੇ ਸੀ। ਅਸੀਂ ਚੈਂਬਰ 'ਚ ਬੈਠੇ ਚਾਹ ਦੀਆਂ ਚੁਸਕੀਆਂ ਦਾ ਆਨੰਦ ਲੈ ਰਹੇ ਸੀ। ਫਿਰ ਉੱਥੇ ਇੱਕ ਕੇਸ ਬਾਰੇ ਡਿਸਕਸ ਹੋਣ ਲੱਗ ਪਈ। ਮੈਥੋਂ ਰਿਹਾ ਨਾ ਗਿਆ, ਆਖਰ ਮੈਂ ਵੀ ਉਸ ਡਿਸਕਸ ਦਾ ਹਿੱਸਾ ਬਣ ਗਿਆ। ਸੱਚਮੁੱਚ ਦਿਲ ਕੰਬਾਊ ਕੇਸ ਸੀ। ਆਓ ਤੁਸੀਂ ਵੀ ਸੁਣੋ ਉਸ ਕੇਸ ਦੇ ਬਾਰੇ। ਇੱਕ ਪਿੰਡ ਭਦੂਣ ਵਿੱਚ ਇੱਕ ਜ਼ਿਮੀਂਦਾਰ ਪਰਿਵਾਰ ਰਹਿੰਦਾ ਸੀ। ਸੁੱਖ ਨਾਲ ਪਰਿਵਾਰ ਦਾ ਮੁਖੀ ਅੱਸੀ ਕਿੱਲਿਆਂ ਦਾ ਮਾਲਕ ਸੀ। ਹਰ ਸੁੱਖ ਸੁਵਿਧਾ ਸੀ ਉਸ ਪਰਿਵਾਰ ਦੇ ਕੋਲ। ਸਾਰਾ ਪਰਿਵਾਰ ਬਹੁਤ ਵਧੀਆ ਤੇ ਮਿੱਠੇ ਸੁਭਾਅ ਦਾ ਮਾਲਕ ਸੀ। ਪਿੰਡ ਦਾ ਹਰ ਬੰਦਾ ਉਹਨਾਂ ਦੀ ਇੱਜ਼ਤ ਕਰਦਾ ਸੀ। ਜੇ ਮੈਂ ਇਹ ਕਹਾਂ ਕਿ ਪੂਰੇ ਪਿੰਡ ਵਿੱਚ ਉਸ ਪਰਿਵਾਰ ਦਾ ਕੋਈ ਦੁਸ਼ਮਣ ਨਹੀਂ ਸੀ, ਤਾਂ ਇਹ ਗੱਲ ਇੱਕ ਪਰਸੈਂਟ ਵੀ ਝੂਠ ਨਹੀਂ ਹੋਵੇਗੀ। ਉਸ ਪਿੰਡ ਦੀ ਗੱਲ ਛੱਡੋ, ਜੇ ਨੇੜੇ-ਤੇੜੇ ਦੇ ਪਿੰਡਾਂ ਵਿੱਚ ਵੀ ਕੋਈ ਖੁਸ਼ੀ ਦਾ ਸਮਾਗਮ ਹੁੰਦਾ ਜਾਂ ਦੁੱਖ ਦੀ ਘੜੀ ਆਉਂਦੀ, ਤਾਂ ਹਰ ਕੋਈ ਉਹਨਾਂ ਨੂੰ ਜ਼ਰੂਰ ਸੱਦਾ ਦਿੰਦਾ। ਕਈ ਪੋਲੀਟੀਕਲ ਲੀਡਰ ਵੀ ਉਹਨਾਂ ਕੋਲ ਆਉਂਦੇ ਅਤੇ ਆਪਣੀ ਪਾਰਟੀ ਦੇ ਏਜੰਡੇ ਦੱਸ ਕੇ ਉਹਨਾਂ ਨੂੰ ਆਪਣੀ ਪਾਰਟੀ 'ਚ ਆਉਣ ਲਈ ਭਰਮਾਉਂਦੇ, ਪਰ ਉਹ ਪਰਿਵਾਰ ਕਦੇ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਸੀ ਆਇਆ। ਉਹਨਾਂ ਦੇ ਪਰਿਵਾਰ ਦਾ ਇੱਕ ਡਰਾਈਵਰ ਸੀ, ਜਿਸ ਦਾ ਨਾਮ ਸੀ ਲੱਖਾ। ਲੱਖਾ ਪਿਛਲੇ ਕਈ ਸਾਲਾਂ ਤੋਂ ਉਸ ਪਰਿਵਾਰ ਨਾਲ ਜੁੜਿਆ ਹੋਇਆ ਸੀ। ਉਸ ਪਰਿਵਾਰ ਦੇ ਦੋ ਡੇਅਰੀ ਫਾਰਮ ਅਤੇ ਇੱਕ ਪੈਟਰੋਲ ਪੰਪ ਵੀ ਸੀ। ਦੁੱਧ ਢੋਣ ਅਤੇ ਪੈਟਰੋਲ ਪੰਪ ਦੇ ਕੰਮਾਂ-ਕਾਰਾਂ ਵਾਸਤੇ ਇੱਧਰ-ਉੱਧਰ ਆਉਣ-ਜਾਣ ਦਾ ਸਾਰਾ ਕੰਮ ਲੱਖਾ ਹੀ ਕਰਦਾ ਸੀ। ਕਈ ਸਾਲਾਂ ਤੋਂ ਪੂਰੀ ਇਮਾਨਦਾਰੀ ਨਾਲ ਕੰਮ ਕਰਦੇ ਲੱਖਾ ਉਹਨਾਂ ਦੇ ਘਰ ਦੇ ਮੈਂਬਰ ਵਿੱਚ ਹੀ ਰਲ ਗਿਆ ਸੀ। ਲੱਖਾ ਲੰਮ-ਧੜੰਮਾ, ਬਿੱਲੀਆਂ ਅੱਖਾਂ ਵਾਲਾ ਗੋਰਾ-ਚਿੱਟਾ ਗੱਭਰੂ ਜਵਾਨ ਸੀ। ਉਹ ਕੋਈ ਨਸ਼ਾ-ਪੱਤਾ ਵੀ ਨਹੀਂ ਸੀ ਕਰਦਾ। ਉਸ ਵਿੱਚ ਸਿਰਫ਼ ਇੱਕ ਹੀ ਐਬ ਸੀ, ਉਹ ਸੀ ਔਰਤ ਦਾ ਐਬ। ਪਤਾ ਨਹੀਂ ਉਸ ਵਿੱਚ ਕੀ ਕਲਾ ਸੀ, ਪੰਜ-ਦਸ ਮਿੰਟ ਗੱਲਬਾਤ ਕਰਨ ਤੋਂ ਬਾਅਦ ਉਹ ਕਿਸੇ ਵੀ ਔਰਤ ਨੂੰ ਕੀਲ ਲੈਂਦਾ ਸੀ। ਪਤਾ ਨਹੀਂ ਉਸ ਕੋਲ ਜਾਦੂ ਸੀ ਜਾਂ ਫਿਰ ਕੋਈ ਹੁਨਰ। ਕਹਿੰਦੀਆਂ ਕਹਾਉਂਦੀਆਂ ਮਜਾਜਣਾਂ ਉਸ ਦਾ ਪਾਣੀ ਭਰਦੀਆਂ ਸੀ। ਜਿਹੜੀ ਕੁੜੀ ਉਸ ਨਾਲ ਇੱਕ ਦਿਨ ਗੁਜ਼ਾਰ ਲੈਂਦੀ, ਫਿਰ ਉਹ ਲੱਖੇ ਲਈ ਜਾਨ ਦੇਣ ਨੂੰ ਵੀ ਤਿਆਰ ਹੋ ਜਾਂਦੀ ਸੀ। ਲੱਖੇ ਦੇ ਦੋ ਸੌ ਤੋਂ ਵੱਧ ਅਫੇਅਰ ਚੱਲਦੇ ਸਨ। ਮਿੱਠਾ ਤੇ ਮਿਲਾਪੜਾ ਸੁਭਾਅ ਹੋਣ ਕਰਕੇ ਕੋਈ ਵੀ ਲੱਖੇ 'ਤੇ ਸ਼ੱਕ ਨਹੀਂ ਸੀ ਕਰਦਾ। ਇੱਕ ਦਿਨ ਲੱਖੇ ਦੀ ਮਾਂ ਬਹੁਤ ਜ਼ਿਆਦਾ ਬਿਮਾਰ ਹੋ ਗਈ। ਉੱਧਰੋਂ ਵਾਢੀ ਦੇ ਦਿਨ ਚੱਲ ਰਹੇ ਸੀ। ਹਰ ਕੋਈ ਆਪਣੇ ਕੰਮਾਂ-ਕਾਰਾਂ ਵਿੱਚ ਬਿਜ਼ੀ ਸੀ। ਲੱਖਾ ਉਸ ਪਰਿਵਾਰ ਦੇ ਮੁਖੀ ਪਰਮਜੀਤ ਸਿੰਘ ਦੇ ਕੋਲ ਗਿਆ ਅਤੇ ਆਪਣੀ ਮਾਂ ਦੀ ਬਿਮਾਰ ਹਾਲਤ ਬਾਰੇ ਦੱਸਿਆ। ਲੱਖੇ ਦੀ ਗੱਲ ਸੁਣ ਕੇ ਪਰਮਜੀਤ ਸਿੰਘ ਨੇ ਉਸ ਨੂੰ ਦੋ ਦਿਨ ਦੀ ਛੁੱਟੀ ਦੇ ਦਿੱਤੀ ਤੇ ਨਾਲ ਹੀ ਵੀਹ ਹਜ਼ਾਰ ਰੁਪਏ ਵੀ ਦਿੱਤੇ। ਫਿਰ ਲੱਖੇ ਨੇ ਪਰਮਜੀਤ ਸਿੰਘ ਤੋਂ ਉਸ ਦੀ ਗੱਡੀ ਵੀ ਮੰਗ ਲਈ। ਇੱਥੇ ਪਰਮਜੀਤ ਸਿੰਘ ਨੇ ਮਨ੍ਹਾ ਕਰ ਦਿੱਤਾ, ਕਿਉਂਕਿ ਘਰ ਵਿੱਚ ਇੱਕ ਹੀ ਗੱਡੀ ਸੀ ਤੇ ਉਹਦੀ ਬਹੁਤ ਲੋੜ ਸੀ। ਉੱਤੋਂ ਵਾਢੀ ਦਾ ਜ਼ੋਰ ਤੇ ਬਾਕੀ ਹੋਰ ਵੀ ਬਹੁਤ ਸਾਰੇ ਕੰਮ ਸਨ। ਪਰਮਜੀਤ ਸਿੰਘ ਦੇ ਮਨ੍ਹਾ ਕਰਨ 'ਤੇ ਲੱਖੇ ਦਾ ਮੂੰਹ ਉਤਰ ਗਿਆ। ਉਹ ਪੈਸੇ ਲੈ ਕੇ ਚੁੱਪ-ਚਾਪ ਉੱਥੋਂ ਚਲਾ ਗਿਆ। ਰਸਤੇ ਵਿੱਚ ਲੱਖੇ ਨੇ ਕਈ ਐਂਬੂਲੈਂਸ ਵਾਲਿਆਂ ਨੂੰ ਫ਼ੋਨ ਕੀਤਾ, ਪਰ ਮੌਕੇ 'ਤੇ ਕੋਈ ਐਂਬੂਲੈਂਸ ਨਾ ਮਿਲੀ। ਫਿਰ ਕਿਵੇਂ ਨਾ ਕਿਵੇਂ ਕਰਕੇ ਉਸਨੇ ਇੱਕ ਨੋਵਾ ਕਾਰ ਬੁੱਕ ਕੀਤੀ ਤੇ ਉਸੇ ਵੇਲੇ ਆਪਣੀ ਮਾਂ ਨੂੰ ਨਾਲ ਲੈ ਕੇ ਸ਼ਹਿਰ ਦੇ ਵੱਡੇ ਹਸਪਤਾਲ ਵਿੱਚ ਚਲਾ ਗਿਆ। ਚੈੱਕਅਪ ਕਰਨ ਤੋਂ ਬਾਅਦ ਉੱਥੇ ਡਾਕਟਰਾਂ ਨੇ ਲੱਖੇ ਦੀ ਮਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ। ਮਾੜੀ ਕਿਸਮਤ ਨਾਲ ਉਸ ਦਿਨ ਰੈਫਰ ਕੇਸ ਬਹੁਤ ਜ਼ਿਆਦਾ ਸਨ। ਉੱਥੇ ਵੀ ਲੱਖੇ ਨੂੰ ਕੋਈ ਐਂਬੂਲੈਂਸ ਨਾ ਮਿਲੀ ਤੇ ਉਸ ਨੋਵਾ ਕਾਰ ਵਾਲੇ ਨੇ ਵੀ ਚੰਡੀਗੜ੍ਹ ਜਾਣ ਤੋਂ ਮਨ੍ਹਾ ਕਰ ਦਿੱਤਾ। ਬੜੀ ਭੱਜ-ਦੌੜ ਕਰਨ ਤੋਂ ਬਾਅਦ ਆਖ਼ਰ ਲੱਖੇ ਨੂੰ ਇੱਕ ਕਾਰ ਵਾਲਾ ਮਿਲ ਹੀ ਗਿਆ। ਫਿਰ ਲੱਖਾ ਆਪਣੀ ਮਾਂ ਨੂੰ ਲੈ ਕੇ ਚੰਡੀਗੜ੍ਹ ਚਲਾ ਗਿਆ। ਉਸ ਦੀ ਮਾਂ ਚੰਡੀਗੜ੍ਹ ਦੇ ਪੀ ਜੀ ਆਈ ਹਸਪਤਾਲ ਵਿੱਚ ਦਾਖ਼ਲ ਕਰਵਾਈ ਗਈ। ਕੁਝ ਟਾਈਮ ਬਾਅਦ ਉੱਥੋਂ ਦੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਲੱਖੇ ਦੀ ਮਾਂ ਦੀ ਜੀਵਨ ਲੀਲਾ ਸਮਾਪਤ ਹੋ ਚੁੱਕੀ ਸੀ। ਡਾਕਟਰਾਂ ਦਾ ਕਹਿਣਾ ਸੀ ਕਿ ਤੁਸੀਂ ਬਹੁਤ ਲੇਟ ਹੋ ਗਏ। ਲੱਖਾ ਰੋਂਦਾ ਹੋਇਆ ਆਪਣੀ ਮਰੀ ਮਾਂ ਨੂੰ ਲੈ ਕੇ ਪਿੰਡ ਆ ਗਿਆ। ਉਸ ਨੇ ਸਸਕਾਰ 'ਤੇ ਕਿਸੇ ਨੂੰ ਨਹੀਂ ਸੱਦਿਆ। ਗਿਣਵੇਂ ਚਾਰ-ਪੰਜ ਗੁਆਂਢੀਆਂ ਨਾਲ ਮਿਲ ਕੇ ਉਸ ਨੇ ਆਪਣੀ ਮਾਂ ਦਾ ਅੰਤਿਮ ਸਸਕਾਰ ਕਰ ਦਿੱਤਾ। ਦੇਖਿਆ ਜਾਵੇ ਤਾਂ ਗ਼ਲਤੀ ਪਰਮਜੀਤ ਸਿੰਘ ਦੀ ਵੀ ਨਹੀਂ, ਕਿਉਂਕਿ ਉਸ ਦੀ ਕਾਰ ਸੀ, ਉਹ ਦੇਵੇ ਚਾਹੇ ਨਾ ਦੇਵੇ, ਉਸ ਦੀ ਮਰਜ਼ੀ। ਪਰ ਲੱਖਾ ਹੁਣ ਪਰਮਜੀਤ ਨੂੰ ਆਪਣੀ ਮਾਂ ਦੀ ਮੌਤ ਦੀ ਵਜ੍ਹਾ ਮੰਨ ਬੈਠਾ ਸੀ। ਉਸ ਨੇ ਪਰਮਜੀਤ ਸਿੰਘ ਤੋਂ ਬਦਲਾ ਲੈਣ ਦਾ ਮਨ ਬਣਾ ਲਿਆ ਸੀ, ਪਰ ਫਿਲਹਾਲ ਉਹ ਸ਼ਾਂਤ ਸੀ। ਲੱਖੇ ਦੀ ਮਾਂ ਦੇ ਭੋਗ 'ਤੇ ਬਹੁਤ ਸਾਰੇ ਲੋਕ ਆਏ। ਪਰਮਜੀਤ ਸਿੰਘ ਨੇ ਵੀ ਅਫ਼ਸੋਸ ਕੀਤਾ। ਭੋਗ ਪੈਣ ਤੋਂ ਅਗਲੇ ਦਿਨ ਲੱਖਾ ਫਿਰ ਆਪਣੇ ਕੰਮ 'ਤੇ ਚਲਿਆ ਗਿਆ। ਭੋਗ ਪਏ ਨੂੰ ਦੋ ਮਹੀਨੇ ਗੁਜ਼ਰ ਗਏ ਸੀ। ਲੱਖੇ ਦੀ ਰੂਟੀਨ ਜਾਰੀ ਸੀ। ਇੱਕ ਦਿਨ ਪਰਮਜੀਤ ਸਿੰਘ ਦੀ ਕੁੜੀ, ਜਿਸ ਦਾ ਨਾਮ ਕੁਸਮ ਸੀ, ਆਪਣੇ ਕਾਲਜ ਤੋਂ ਫਰੀ ਹੋ ਕੇ ਪਿੰਡ ਆ ਰਹੀ ਸੀ। ਕੁਸਮ ਬਹੁਤ ਸੋਹਣੀ ਸੁਨੱਖੀ ਤੇ ਲੰਮੀ ਮੁਟਿਆਰ ਸੀ। ਉਹ ਖੁੱਲ੍ਹੇ ਵਿਚਾਰਾਂ ਦੀ ਮਾਲਕਣ ਸੀ। ਉਸ ਨੇ ਜੋ ਕਹਿਣਾ ਹੁੰਦਾ, ਉਹ ਕਹਿ ਕੇ ਹੀ ਹਟਦੀ ਸੀ। ਫਿਰ ਚਾਹੇ ਉਹਦੀ ਗੱਲ ਸਾਹਮਣੇ ਵਾਲੇ ਨੂੰ ਕਿੰਨੀ ਹੀ ਬੁਰੀ ਕਿਉਂ ਨਾ ਲੱਗੇ। ਪਰਮਜੀਤ ਨੇ ਲੱਖੇ ਨੂੰ ਬੁਲਾ ਕੇ ਕੁਸਮ ਨੂੰ ਲਿਆਉਣ ਬਾਰੇ ਕਹਿ ਦਿੱਤਾ। ਉਸ ਦਿਨ ਲੱਖੇ ਨੂੰ ਇਹ ਗੱਲ ਪਹਿਲੀ ਵਾਰ ਪਤਾ ਲੱਗੀ ਸੀ ਕਿ ਪਰਮਜੀਤ ਸਿੰਘ ਦੇ ਕੋਈ ਕੁੜੀ ਵੀ ਹੈ। ਕੁਸਮ ਨੂੰ ਲਿਜਾਣ ਲਈ ਲੱਖਾ ਬੱਸ ਅੱਡੇ 'ਤੇ ਚਲਾ ਗਿਆ। ਬੱਸ ਅੱਡਾ ਪਿੰਡ ਤੋਂ ਥੋੜ੍ਹੀ ਹੀ ਦੂਰ ਸੀ। ਥੋੜ੍ਹੇ ਜਿਹੇ ਸਮੇਂ ਬਾਅਦ ਇੱਕ ਬੱਸ ਅੱਡੇ 'ਤੇ ਆ ਕੇ ਰੁਕ ਗਈ। ਉਸ ਬੱਸ ਵਿੱਚੋਂ ਇੱਕ ਸੋਹਣੀ ਸੁਨੱਖੀ ਮੁਟਿਆਰ ਉਤਰੀ। ਇੰਨੀ ਸੋਹਣੀ ਕੁੜੀ ਵੇਖ ਕੇ ਲੱਖੇ ਨੇ ਆਪਣੀਆਂ ਅੱਖਾਂ ਤੋਂ ਐਨਕਾਂ ਉਤਾਰ ਲਈਆਂ ਅਤੇ ਮੂੰਹ ਅੱਡ ਕੇ ਕੁਸਮ ਵੱਲ ਇੱਕ ਟੱਕ ਹੋ ਕੇ ਵੇਖਣ ਲੱਗ ਪਿਆ। ਕੁਸਮ ਨੇ ਆਪਣੀ ਕਾਰ ਪਛਾਣ ਲਈ। ਜਦ ਉਸ ਨੇ ਲੱਖੇ ਵੱਲ ਵੇਖਿਆ, ਹਾਲੇ ਉਹ ਉਵੇਂ ਹੀ ਖੜ੍ਹਾ ਸੀ। ਕੁਸਮ ਨੇ ਚੁਟਕੀਆਂ ਮਾਰ ਕੇ ਲੱਖੇ ਨੂੰ ਬੁਲਾਇਆ। ਲੱਖੇ ਨੇ ਕੁਸਮ ਦਾ ਸਮਾਨ ਫੜ ਕੇ ਕਾਰ ਵਿੱਚ ਰੱਖ ਲਿਆ, ਫਿਰ ਯੂ-ਟਰਨ ਲੈ ਲਿਆ।
ਰਸਤੇ ਵਿੱਚ ਲੱਖੇ ਨੇ ਚਾਰ-ਪੰਜ ਕੁ ਮਿੰਟ ਕੁਸਮ ਨਾਲ ਗੱਲਬਾਤ ਕੀਤੀ। ਕੁਸਮ ਨੂੰ ਉਸ ਦੀਆਂ ਗੱਲਾਂ ਵਧੀਆ ਲੱਗੀਆਂ। ਬੱਸ ਫੇਰ ਕੀ ਸੀ, ਦੋਨੇ ਜਣੇ ਘਰ ਤੱਕ ਚੁੱਪ ਨਹੀਂ ਹੋਏ। ਦੋ-ਚਾਰ ਦਿਨਾਂ ਵਿੱਚ ਹੀ ਕੁਸਮ ਦੇ ਹਾਵ-ਭਾਵ ਬਦਲ ਗਏ। ਉਸ ਦਾ ਜਦ ਦਿਲ ਕਰਦਾ, ਉਹ ਲੱਖੇ ਨੂੰ ਬੁਲਾ ਕੇ ਉਸ ਨਾਲ ਗੱਲਾਂ ਮਾਰਨ ਲੱਗ ਜਾਂਦੀ। ਇਹ ਗੱਲ ਕੁਸਮ ਦੀ ਮਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਇਸ ਲਈ ਉਸਨੇ ਕੁਸਮ ਦੀ ਥੋੜ੍ਹੀ ਜਿਹੀ ਝਾੜ-ਝੰਬ ਵੀ ਕਰ ਦਿੱਤੀ। ਪਰ ਕੁਸਮ ਨੇ ਗੱਲ ਸਮਝਣ ਦੀ ਬਜਾਏ ਆਪਣੀ ਮਾਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ। ਥੋੜ੍ਹੇ ਹੀ ਦਿਨਾਂ ਵਿੱਚ ਲੱਖੇ ਤੇ ਕੁਸਮ ਦੀਆਂ ਨਜ਼ਦੀਕੀਆਂ ਵਧ ਗਈਆਂ। ਕਿਸੇ ਵਜ੍ਹਾ ਕਰਕੇ ਕੁਸਮ ਦੀ ਮਾਂ ਨੂੰ ਆਪਣੇ ਪੇਕੇ ਪਿੰਡ ਜਾਣਾ ਪੈ ਗਿਆ। ਉਸਦੇ ਜਾਣ ਮਗਰੋਂ ਕੁਸਮ ਤੇ ਲੱਖਾ ਦੋਨੇ ਜਣੇ ਆਪਣੀ ਹਵਸ ਦੀਆਂ ਸਾਰੀਆਂ ਹੱਦਾਂ ਟੱਪ ਗਏ। ਉਹਨਾਂ ਵਿੱਚ ਕਈ ਵਾਰ ਸਰੀਰਕ ਸੰਬੰਧ ਬਣ ਗਏ। ਲੱਖਾ ਇਸੇ ਹੀ ਮੌਕੇ ਦੀ ਭਾਲ ਵਿੱਚ ਸੀ। ਉਸਨੇ ਕੁਸਮ ਨੂੰ ਆਪਣੇ ਪਿਆਰ ਵਿੱਚ ਪਾਗਲ ਕਰ ਲਿਆ। ਹੁਣ ਲੱਖੇ ਦੀ ਦੂਸਰੀ ਚਾਲ ਦੀ ਵਾਰੀ ਸੀ। ਉਸਨੇ ਕੁਸਮ ਨੂੰ ਕਿਹਾ ਕਿ ਉਹ ਪੜ੍ਹੀ-ਲਿਖੀ ਆ ਤੇ ਆਪਣੇ ਪਾਪਾ ਦੇ ਕੰਮ ਵਿੱਚ ਉਹਨਾਂ ਦੀ ਮਦਦ ਕਰੇ। ਲੱਖੇ ਦੀ ਗੱਲ ਮੰਨ ਕੇ ਕੁਸਮ ਨੇ ਆਪਣੇ ਪਾਪਾ ਦੇ ਅਕਾਊਂਟ ਵਗੈਰਾ ਦੇਖਣੇ ਸ਼ੁਰੂ ਕਰ ਦਿੱਤੇ। ਪਰਮਜੀਤ ਸਿੰਘ ਆਪਣੀ ਧੀ ਨੂੰ ਕੰਮ ਕਰਦਾ ਵੇਖ ਕੇ ਬਹੁਤ ਖੁਸ਼ ਸੀ। ਪਰਮਜੀਤ ਸਿੰਘ ਨੂੰ ਆਪਣੀ ਕੁੜੀ 'ਤੇ ਬਹੁਤ ਜ਼ਿਆਦਾ ਭਰੋਸਾ ਸੀ। ਇਸ ਲਈ ਉਸਨੇ ਆਪਣੇ ਸਾਰੇ ਪਾਸਵਰਡ ਵਗੈਰਾ ਆਪਣੀ ਕੁੜੀ ਨੂੰ ਦੱਸ ਦਿੱਤੇ ਤੇ ਆਪਣੇ ਸਾਰੇ ਕੰਮ ਦੀ ਡਿਟੇਲ ਵੀ ਕੁਸਮ ਨੂੰ ਬਰੀਕੀ ਨਾਲ ਦੇ ਦਿੱਤੀ। ਕੁਸਮ ਦਾ ਭਰਾ ਚੰਨੀ ਵੀ ਕੁਸਮ ਦੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਘਰ ਵਿੱਚ ਕੁਸਮ ਹੀ ਵਧੀਆ ਪੜ੍ਹੀ-ਲਿਖੀ ਸੀ। ਕੁਸਮ ਦੇ ਹਿਸਾਬ-ਕਿਤਾਬ ਨਾਲ ਪਰਮਜੀਤ ਸਿੰਘ ਨੂੰ ਇਸ ਵਾਰ ਵਧੀਆ ਮੁਨਾਫ਼ਾ ਹੋਇਆ। ਮੁਨੀਮ ਦੀ ਤਨਖ਼ਾਹ ਵੀ ਬਚ ਗਈ ਸੀ। ਥੋੜ੍ਹੇ ਸਮੇਂ ਬਾਅਦ ਕੁਸਮ ਦੀ ਮਾਂ ਅਤੇ ਭਰਾ, ਮਤਲਬ ਕੁਸਮ ਦੇ ਮਾਮੇ ਨਾਲ ਪੇਕਿਆਂ ਤੋਂ ਵਾਪਸ ਆ ਗਈ। ਕੁਸਮ ਦਾ ਮਾਮਾ ਜ਼ਿਆਦਾਤਰ ਉਹਨਾਂ ਦੇ ਸੈਲਰ ਵਿੱਚ ਹੀ ਰਹਿੰਦਾ ਸੀ। ਜਲਦ ਹੀ ਘਰੇ ਦੂਸਰੀ ਕਾਰ ਵੀ ਆ ਗਈ। ਉਧਰ ਕੁਸਮ ਨੇ ਆਪਣੇ ਪਾਪਾ ਨਾਲ ਗੱਲਬਾਤ ਕਰਕੇ ਲੱਖੇ ਨੂੰ ਆਪਣਾ ਪਰਸਨਲ ਡਰਾਈਵਰ ਰੱਖ ਲਿਆ ਸੀ। ਹੁਣ ਕੁਸਮ ਤੇ ਲੱਖਾ ਇਕੱਠੇ ਹੀ ਰਹਿੰਦੇ ਸੀ ਜ਼ਿਆਦਾਤਰ। ਕੁਸਮ ਦੀ ਮਾਂ ਨੂੰ ਇਹ ਸਭ ਕੁਝ ਬਰਦਾਸ਼ਤ ਨਹੀਂ ਸੀ ਹੁੰਦਾ। ਆਖ਼ਰ ਇੱਕ ਦਿਨ ਉਸਨੇ ਪਰਮਜੀਤ ਨਾਲ ਇਸ ਵਿਸ਼ੇ 'ਤੇ ਗੱਲ ਤੋਰ ਹੀ ਲਈ। ਕੁਸਮ ਦੀ ਮਾਂ ਦੀ ਸਾਰੀ ਗੱਲ ਸੁਣ ਕੇ ਪਰਮਜੀਤ ਨੂੰ ਪਹਿਲਾਂ ਤਾਂ ਯਕੀਨ ਜਿਹਾ ਨਾ ਹੋਇਆ। ਫਿਰ ਉਸਨੇ ਜਦ ਇਸ ਵਿਸ਼ੇ 'ਤੇ ਗੌਰ ਕੀਤੀ ਤਾਂ ਆਪਣੀਆਂ ਦੋਨੇ ਅੱਖਾਂ ਨਾਲ ਕੁਸਮ ਤੇ ਲੱਖੇ ਨੂੰ ਇੱਕ ਦੂਜੇ ਦੇ ਕਰੀਬ ਆਉਂਦੇ ਵੇਖਿਆ ਤਾਂ ਉਸ ਤੋਂ ਇਹ ਸਦਮਾ ਬਰਦਾਸ਼ਤ ਨਾ ਹੋਇਆ। ਉਸ ਸਮੇਂ ਪਰਮਜੀਤ ਸਿੰਘ ਨੂੰ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਇੰਨਾ ਗੁੱਸਾ ਆਇਆ ਸੀ। ਪਰਮਜੀਤ ਸਿੰਘ ਨੇ ਗੁੱਸੇ ਵਿੱਚ ਸੰਦੂਖੜੀ 'ਚੋਂ ਆਪਣੀ ਦੁਨਾਲੀ ਕੱਢ ਲਈ। ਉਹ ਜਿਉਂ ਹੀ ਉਹਨਾਂ ਦੋਨਾਂ ਨੂੰ ਮਾਰਨ ਲਈ ਅੱਗੇ ਵਧਿਆ, ਕੁਸਮ ਦੀ ਮਾਂ ਨੇ ਉਸ ਨੂੰ ਹੱਥ ਜੋੜ-ਜੋੜ ਕੇ ਰੋਕ ਲਿਆ ਤੇ ਪਰਮਜੀਤ ਸਿੰਘ ਦੀ ਦੁਨਾਲੀ ਫੜ ਲਈ। ਕੁਸਮ ਦੀ ਮਾਂ ਦੇ ਸਮਝਾਉਣ 'ਤੇ ਪਰਮਜੀਤ ਵੀ ਸਮਝ ਗਿਆ ਕਿ ਜ਼ਿਆਦਾ ਹੰਗਾਮਾ ਕਰਨ 'ਤੇ ਆਪਣੀ ਹੀ ਇੱਜ਼ਤ ਪਲੀਤ ਹੋਵੇਗੀ।
ਇਸ ਲਈ ਪਰਮਜੀਤ ਸਿੰਘ ਨੇ ਠੰਡਾ ਹੋ ਕੇ ਆਪਣੇ ਦਿਮਾਗ ਤੋਂ ਕੰਮ ਲਿਆ ਤੇ ਲੱਖੇ ਨੂੰ ਬਿਨਾਂ ਕੋਈ ਸਵਾਲ-ਜਵਾਬ ਕੀਤੇ ਉਸਦਾ ਹਿਸਾਬ ਕਰਕੇ ਨੌਕਰੀ ਤੋਂ ਹਟਾ ਦਿੱਤਾ। ਹੁਣ ਲੱਖਾ ਬੇਰੁਜ਼ਗਾਰ ਹੋ ਗਿਆ ਸੀ। ਉਹ ਜਿੱਥੇ ਵੀ ਕੰਮ ਮੰਗਣ ਜਾਂਦਾ, ਉੱਥੇ ਜਾਂ ਤਾਂ ਉਸਨੂੰ ਨਾਂਹ ਹੋ ਜਾਂਦੀ ਜਾਂ ਫਿਰ ਲੱਖੇ ਨੂੰ ਲੋਕ ਉਸਦੇ ਪੁਰਾਣੇ ਕੰਮ ਤੋਂ ਹਟਣ ਬਾਰੇ ਪੁੱਛਦੇ ਤੇ ਉਸਦਾ ਕਰੈਕਟਰ ਸਰਟੀਫਿਕੇਟ ਮੰਗਦੇ। ਮਤਲਬ ਲੱਖੇ ਨੂੰ ਹਰ ਪਾਸੇ ਨਾਂਹ ਹੀ ਸੁਣਨ ਨੂੰ ਮਿਲਦੀ। ਹੌਲੀ-ਹੌਲੀ ਉਸਦੀ ਸਾਰੀ ਸੇਵਿੰਗ ਵੀ ਖ਼ਤਮ ਹੋ ਗਈ। ਹੁਣ ਲੱਖਾ ਕੰਗਾਲੀ ਦੇ ਦੌਰ ਵਿੱਚੋਂ ਲੰਘ ਰਿਹਾ ਸੀ। ਉਧਰ ਦੂਜੇ ਪਾਸੇ ਪਰਮਜੀਤ ਸਿੰਘ ਨੇ ਕੁਸਮ ਦੇ ਵਿਆਹ ਵਾਸਤੇ ਮੁੰਡਾ ਵੇਖਣਾ ਸ਼ੁਰੂ ਕਰ ਦਿੱਤਾ। ਪਰਮਜੀਤ ਸਿੰਘ ਨੇ ਕੁਸਮ ਤੋਂ ਸਾਰਾ ਹਿਸਾਬ-ਕਿਤਾਬ ਵਾਪਸ ਲੈ ਲਿਆ ਸੀ। ਹੁਣ ਕੁਸਮ ਨੂੰ ਘਰੋਂ ਬਾਹਰ ਜਾਣ ਦੀ ਇਜਾਜ਼ਤ ਵੀ ਨਹੀਂ ਸੀ। ਨਿੱਤ ਇੱਧਰ-ਉੱਧਰ ਘੁੰਮਣ ਵਾਲੀ ਕੁਸਮ ਹੁਣ ਲਕੀਰ ਦੀ ਫ਼ਕੀਰ ਬਣ ਕੇ ਰਹਿ ਗਈ ਸੀ। ਇੱਕ ਦਿਨ ਕੁਸਮ ਅਤੇ ਲੱਖਾ ਇੱਕ ਦੂਜੇ ਨੂੰ ਕਾਲ ਕਰਨ ਲੱਗ ਪਏ। ਕਾਲ ਕਰਨ ਕਰਕੇ ਇੱਕੋ ਸਮੇਂ ਦੋਨਾਂ ਦੇ ਨੰਬਰ ਬਿਜ਼ੀ ਆ ਰਹੇ ਸੀ। ਕੁਸਮ ਨੂੰ ਲੱਗਿਆ ਕਿ ਲੱਖੇ ਨੇ ਕਿਸੇ ਹੋਰ ਨਾਲ ਸੈਟਿੰਗ ਕਰ ਲਈ। ਉਧਰ ਲੱਖਾ ਵੀ ਇਹੋ ਗ਼ਲਤਫ਼ਹਿਮੀ ਦਾ ਸ਼ਿਕਾਰ ਹੋ ਗਿਆ। ਫਿਰ ਦੋਹਾਂ ਨੇ ਡੇਢ ਮਹੀਨੇ ਤੱਕ ਇੱਕ ਦੂਜੇ ਨਾਲ ਕੋਈ ਗੱਲਬਾਤ ਨਾ ਕੀਤੀ। ਇਹਦੇ ਵਿਚਕਾਰ ਪਰਮਜੀਤ ਸਿੰਘ ਨੇ ਕੁਸਮ ਦੀ ਕਿਸੇ ਕੁਲਦੀਪ ਨਾਂ ਦੇ ਲੜਕੇ ਨਾਲ ਮੰਗਣੀ ਕਰ ਦਿੱਤੀ ਅਤੇ ਅਗਲੇ ਦੋ ਮਹੀਨੇ ਦੇ ਅੰਦਰ-ਅੰਦਰ ਵਿਆਹ ਦੀ ਤਰੀਕ ਵੀ ਰੱਖ ਲਈ। ਇੱਕ ਦਿਨ ਕੁਸਮ ਦੇ ਪਿੰਡ ਹਰ ਸਾਲ ਦੀ ਤਰ੍ਹਾਂ ਮੇਲਾ ਲੱਗਿਆ ਹੋਇਆ ਸੀ। ਹਰ ਸਾਲ ਉਸ ਮੇਲੇ 'ਤੇ ਆਲੇ-ਦੁਆਲੇ ਦੇ ਕਈ ਪਿੰਡਾਂ ਦਾ ਇਕੱਠ ਹੁੰਦਾ ਸੀ। ਇੱਧਰ ਕੁਸਮ ਆਪਣੀ ਮਾਂ ਦੇ ਕਹਿਣ 'ਤੇ ਪਰਿਵਾਰ ਨਾਲ ਮੇਲੇ 'ਤੇ ਮੱਥਾ ਟੇਕਣ ਚਲੀ ਗਈ। ਉਧਰ ਲੱਖਾ ਵੀ ਵਿਹਲਾ ਹੀ ਸੀ, ਉਹ ਵੀ ਮੇਲਾ ਵੇਖਣ ਆ ਗਿਆ। ਮੇਲੇ ਵਿੱਚ ਘੁੰਮਦੇ-ਘੁਮਾਉਂਦੇ ਦੋਨਾਂ ਦੀ ਨਜ਼ਰ ਇੱਕ ਦੂਜੇ 'ਤੇ ਪੈ ਗਈ। ਲੱਖੇ ਨੇ ਸਾਰਿਆਂ ਤੋਂ ਅੱਖ ਬਚਾ ਕੇ ਕੁਸਮ ਨੂੰ ਇੱਕ ਪਾਸੇ ਆਉਣ ਦਾ ਇਸ਼ਾਰਾ ਕੀਤਾ। ਮੌਕਾ ਵੇਖ ਕੇ ਕੁਸਮ ਆਪਣੇ ਪਰਿਵਾਰ ਤੋਂ ਪਰ੍ਹਾਂ ਖਿਸਕ ਗਈ। ਜਦ ਲੱਖਾ ਤੇ ਕੁਸਮ ਇਕੱਠੇ ਹੋਏ ਤਾਂ ਦੋਵਾਂ ਨੇ ਇੱਕ ਦੂਜੇ ਨੂੰ ਦਸ ਮਿੰਟ ਤੱਕ ਰੱਜ ਕੇ ਲਾਹਨਤਾਂ ਪਾਈਆਂ। ਫਿਰ ਹੌਲੀ-ਹੌਲੀ ਦੋਵਾਂ ਵਿੱਚ ਸੁਲ੍ਹਾ ਹੋ ਗਈ। ਪਹਿਲਾਂ ਲੱਖੇ ਨੇ ਕੁਸਮ ਨੂੰ ਆਪਣੇ ਨਾਲ ਹੋਈ ਸਾਰੀ ਹੱਡਬੀਤੀ ਸੁਣਾਈ, ਫਿਰ ਕੁਸਮ ਦੀ ਵਾਰੀ ਆਈ। ਉਸਨੇ ਆਪਣੇ ਵਿਛੋੜੇ ਤੋਂ ਲੈ ਕੇ ਮੰਗਣੀ ਤੱਕ ਦਾ ਸਾਰਾ ਸਫ਼ਰ ਸੁਣਾ ਦਿੱਤਾ। ਗ਼ਲਤਫ਼ਹਿਮੀ ਦੂਰ ਹੋਣ ਤੋਂ ਬਾਅਦ ਦੋਨੋਂ ਇੱਕ ਦੂਜੇ ਦੇ ਗਲ ਲੱਗ ਕੇ ਰੋਣ ਲੱਗ ਪਏ। ਉਧਰ ਜਦ ਕੁਸਮ ਨੂੰ ਉਸਦਾ ਸਾਰਾ ਪਰਿਵਾਰ ਲੱਭ ਰਿਹਾ ਸੀ, ਕੋਈ ਲੰਗਰ 'ਚ ਵੇਖ ਰਿਹਾ ਸੀ, ਕੋਈ ਚੰਡੋਲ 'ਤੇ ਵੇਖ ਰਿਹਾ ਸੀ ਤੇ ਕੋਈ ਮੇਲੇ 'ਤੇ ਲੱਗੀਆਂ ਦੁਕਾਨਾਂ ਦੇ ਚੱਕਰ ਕੱਟ ਰਿਹਾ ਸੀ। ਜਦ ਪਰਮਜੀਤ ਸਿੰਘ ਦੇ ਪਰਿਵਾਰ ਨੂੰ ਕੁਸਮ ਨਾ ਮਿਲੀ ਤਾਂ ਉਹਨਾਂ ਨੇ ਸਪੀਕਰ 'ਚ ਕੁਸਮ ਦੇ ਮੇਲੇ ਵਿੱਚ ਖੋ ਜਾਣ ਦੀ ਬੇਨਤੀ ਬੁਲਾ ਦਿੱਤੀ। ਸਪੀਕਰ ਦੀ ਆਵਾਜ਼ ਲੱਖੇ ਤੇ ਕੁਸਮ ਦੋਵਾਂ ਦੇ ਕੰਨੀਂ ਪੈ ਗਈ। ਇੱਕ ਦੂਜੇ ਨੂੰ ਦੋ ਦਿਨ ਬਾਅਦ ਮਿਲਣ ਦਾ ਵਾਅਦਾ ਕਰਕੇ ਦੋਨੋਂ ਆਪੋ-ਆਪਣੇ ਰਾਹ ਪੈ ਗਏ। ਕੁਸਮ ਵਾਪਸ ਆਪਣੇ ਪਰਿਵਾਰ ਕੋਲ ਆ ਗਈ। ਮਾਂ ਦੇ ਪੁੱਛਣ 'ਤੇ ਕੁਸਮ ਨੇ ਪੇਟ ਖ਼ਰਾਬ ਦਾ ਬਹਾਨਾ ਲਾ ਕੇ ਗੱਲ ਟਾਲ ਦਿੱਤੀ।
ਕੀਤੇ ਹੋਏ ਵਾਅਦੇ ਮੁਤਾਬਕ ਉਹ ਦੋਨੋਂ ਦੋ ਦਿਨ ਬਾਅਦ ਸ਼ਾਮ ਨੂੰ ਪਿੰਡ ਦੇ ਸੂਏ ਕੋਲ ਸੁੰਨਸਾਨ ਜਗ੍ਹਾ 'ਤੇ ਮਿਲੇ। ਉੱਥੇ ਦੋਵਾਂ ਨੇ ਰੱਜ ਕੇ ਗੱਲਾਂ ਕੀਤੀਆਂ। ਲੱਖੇ ਨੂੰ ਤਾਂ ਇੱਕ ਮੌਕਾ ਚਾਹੀਦਾ ਸੀ ਪਰਮਜੀਤ ਸਿੰਘ ਨੂੰ ਬਰਬਾਦ ਕਰਨ ਲਈ। ਉਹ ਮੌਕਾ ਉਸਨੂੰ ਕੁਸਮ ਆਪ ਦੇ ਰਹੀ ਸੀ। ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਲੱਖੇ ਨੇ ਕੁਸਮ ਦਾ ਮਾਈਂਡ ਵਾਸ਼ ਕਰ ਦਿੱਤਾ। ਇਸ ਕੰਮ ਦੇ ਵਿੱਚ ਤਾਂ ਉਹ ਸ਼ੁਰੂ ਤੋਂ ਹੀ ਮਾਹਿਰ ਸੀ। ਪਹਿਲੀਆਂ ਦੋ-ਚਾਰ ਮੁਲਾਕਾਤਾਂ ਵਿੱਚ ਤਾਂ ਲੱਖੇ ਨੇ ਕੁਸਮ ਤੋਂ ਕੁਝ ਪੈਸੇ ਮੰਗੇ। ਕੁਸਮ ਨੇ ਵੀ ਇਸ਼ਕ ਵਿੱਚ ਅੰਨ੍ਹੀ ਹੋ ਕੇ ਬਿਨਾਂ ਸੋਚੇ-ਸਮਝੇ ਲੱਖੇ ਨੂੰ ਡੇਢ ਲੱਖ ਰੁਪਇਆ ਲਿਆ ਕੇ ਦੇ ਦਿੱਤਾ। ਇਹਨਾਂ ਪੈਸਿਆਂ ਨਾਲ ਲੱਖੇ ਨੇ ਆਪਣਾ ਸਾਰਾ ਕਰਜ਼ਾ ਲਾਹ ਦਿੱਤਾ। ਪਹਿਲਾਂ ਤਾਂ ਲੱਖੇ ਨੇ ਇਹ ਪਲਾਨ ਬਣਾਇਆ ਸੀ ਕਿ ਉਹ ਕੁਸਮ ਨਾਲ ਵਿਆਹ ਕਰਕੇ ਉਸਦੇ ਪਿਓ ਪਰਮਜੀਤ ਸਿੰਘ ਨੂੰ ਸਾਰੇ ਪਿੰਡ ਵਿੱਚ ਜ਼ਲੀਲ ਕਰੂਗਾ, ਪਰ ਫਿਰ ਉਸਨੇ ਸੋਚਿਆ ਜੇਕਰ ਕੁਸਮ ਨਾਲ ਵਿਆਹ ਕੀਤਾ ਤਾਂ ਪਰਮਜੀਤ ਸਿੰਘ ਨੇ ਕੁਸਮ ਨੂੰ ਆਪਣੀ ਸਾਰੀ ਜਾਇਦਾਦ ਤੋਂ ਬੇਦਖ਼ਲ ਕਰ ਦੇਣਾ। ਫਿਰ ਤਾਂ ਲੱਖੇ ਨੂੰ ਜਿਹੜੇ ਪੈਸੇ ਕੁਸਮ ਤੋਂ ਮਿਲਦੇ ਸੀ, ਉਹ ਮਿਲਣੇ ਵੀ ਬੰਦ ਹੋ ਜਾਣੇ ਸੀ। ਇਸੇ ਕਰਕੇ ਲੱਖੇ ਨੇ ਆਪਣਾ ਪਲਾਨ ਬਦਲ ਦਿੱਤਾ। ਉਸਨੇ ਕੁਸਮ ਨੂੰ ਸਮਝਾਇਆ ਕਿ ਹੁਣ ਉਸਦਾ ਪਿਓ ਉਸਨੂੰ ਪਹਿਲਾਂ ਜਿੰਨਾ ਪਿਆਰ ਨਹੀਂ ਕਰਦਾ। ਪਹਿਲਾਂ ਤਾਂ ਕੁਸਮ ਨੇ ਲੱਖੇ ਦੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਕੀਤਾ, ਪਰ ਜਦੋਂ ਲੱਖੇ ਨੇ ਉਸਨੂੰ ਕਿਹਾ ਕਿ ਉਹ ਆਪਣੇ ਪਿਓ ਤੋਂ ਦੁਬਾਰਾ ਆਪਣਾ ਕੰਮ ਵਾਪਸ ਮੰਗ ਕੇ ਵੇਖੇ, ਮਤਲਬ ਅਕਾਊਂਟ ਵਗੈਰਾ ਦਾ ਕੰਮ, ਤਾਂ ਉਸਦੀ ਗੱਲ ਸੁਣ ਕੇ ਕੁਸਮ ਨੇ ਆਪਣੇ ਘਰ ਜਾ ਕੇ ਪਰਮਜੀਤ ਸਿੰਘ ਨੂੰ ਕਿਹਾ ਕਿ ਉਹ ਦੁਬਾਰਾ ਆਪਣਾ ਕੰਮ ਵਾਪਸ ਕਰਨਾ ਚਾਹੁੰਦੀ ਹੈ, ਹੁਣ ਉਹ ਪਹਿਲਾਂ ਵਾਂਗ ਕੋਈ ਗਲਤੀ ਨਹੀਂ ਕਰੇਗੀ। ਪਰ ਪਰਮਜੀਤ ਸਿੰਘ ਨੇ ਕੁਸਮ ਨੂੰ ਅਕਾਊਂਟ ਦਾ ਕੰਮ ਦੇਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਇੱਕ ਵਾਰ ਉੱਠਿਆ ਵਿਸ਼ਵਾਸ ਦੁਬਾਰਾ ਬਹੁਤ ਮੁਸ਼ਕਲ ਨਾਲ ਬਣਦਾ ਹੈ। ਆਪਣੇ ਪਿਓ ਦੀ ਗੱਲ ਤੋਂ ਨਾਰਾਜ਼ ਹੋ ਕੇ ਕੁਸਮ ਵਾਪਸ ਲੱਖੇ ਕੋਲ ਚਲੀ ਗਈ। ਉਸ ਦਿਨ ਲੱਖੇ ਤੇ ਕੁਸਮ ਨੇ ਰਲ ਕੇ ਇਹ ਵਿਉਂਤ ਬਣਾਈ ਕਿ ਉਹ ਦੋਨੇ ਜਣੇ ਰਲ ਕੇ ਕੁਸਮ ਦੇ ਸਾਰੇ ਪਰਿਵਾਰ ਨੂੰ ਮਾਰ ਦੇਣਗੇ ਅਤੇ ਪਰਿਵਾਰ ਦੇ ਮਰਨ ਤੋਂ ਬਾਅਦ ਸਾਰੀ ਜ਼ਮੀਨ ਜਾਇਦਾਦ ਕੁਸਮ ਨੂੰ ਮਿਲ ਜਾਵੇਗੀ। ਅਗਲੀ ਮੁਲਾਕਾਤ ਵੇਲੇ ਲੱਖੇ ਨੇ ਕੁਸਮ ਨੂੰ ਜ਼ਹਿਰ ਲਿਆ ਕੇ ਦਿੱਤੀ ਤੇ ਕਿਹਾ ਕਿ ਉਹ ਕੱਲ੍ਹ ਨੂੰ ਸਵੇਰ ਵੇਲੇ ਸਾਰਿਆਂ ਦੇ ਖਾਣੇ ਵਿੱਚ ਉਹ ਜ਼ਹਿਰ ਪਾ ਦੇਵੇ। ਕੁਸਮ ਨੇ ਦਵਾਈ ਫੜ ਲਈ। ਅਗਲੇ ਦਿਨ ਦੀ ਸਵੇਰ ਕੁਸਮ ਨੇ ਪਹਿਲਾਂ ਤਾਂ ਉਹ ਦਵਾਈ ਘਰ ਦੇ ਕੁੱਤੇ ਜਿੰਮੀ 'ਤੇ ਇਸਤੇਮਾਲ ਕਰਕੇ ਵੇਖੀ। ਉਸਨੇ ਜਿੰਮੀ ਦੀ ਰੋਟੀ ਵਿੱਚ ਜ਼ਹਿਰ ਮਿਲਾ ਕੇ ਉਸਨੂੰ ਦੇ ਦਿੱਤਾ। ਰੋਟੀ ਖਾਣ ਤੋਂ ਅੱਧੇ ਕੁ ਘੰਟੇ ਬਾਅਦ ਹੀ ਜਿੰਮੀ ਮਰ ਗਿਆ। ਉਸ ਸਮੇਂ ਕੁਸਮ ਨੇ ਇੱਕ ਛਿਪਕਲੀ ਮਾਰ ਕੇ ਟੱਕ ਲਗਾ ਕੇ ਜਿੰਮੀ ਦੇ ਕੋਲ ਸੁੱਟ ਦਿੱਤੀ, ਤਾਂ ਕਿ ਦੇਖਣ ਵਾਲੇ ਲੋਕਾਂ ਨੂੰ ਇਹ ਲੱਗੇ ਕਿ ਜਿੰਮੀ ਤਾਂ ਛਿਪਕਲੀ ਖਾ ਕੇ ਮਰਿਆ ਏ। ਲੋਕਾਂ ਨੂੰ ਕੁਸਮ ਦੀ ਬਣਾਈ ਮਨਘੜਤ ਗੱਲ 'ਤੇ ਵਿਸ਼ਵਾਸ ਹੋ ਗਿਆ। ਪਰਮਜੀਤ ਸਿੰਘ ਤੇ ਉਸਦਾ ਮੁੰਡਾ, ਮਤਲਬ ਕੁਸਮ ਦਾ ਭਰਾ ਚੰਨੀ, ਦੋਨੇ ਜਣੇ ਕੁੱਤੇ ਨੂੰ ਕੱਪੜਾ ਪਾ ਕੇ ਖੇਤਾਂ ਵਿੱਚ ਦੱਬ ਆਏ। ਜਦ ਉਹ ਆਪਣੇ ਘਰ ਆ ਕੇ ਰੋਟੀ-ਪਾਣੀ ਖਾਣ ਲੱਗੇ ਤਾਂ ਕੁਸਮ ਨੇ ਉਹਨਾਂ ਦੋਨਾਂ ਦੇ ਖਾਣੇ ਵਿੱਚ ਵੀ ਜ਼ਹਿਰ ਪਾ ਦਿੱਤੀ। ਰੋਟੀ ਖਾਣ ਤੋਂ ਬਾਅਦ ਪਰਮਜੀਤ ਸਿੰਘ ਤਾਂ ਆਪਣੇ ਖੇਤ ਨੂੰ ਚਲਾ ਗਿਆ।
ਤੇ ਚੰਨੀ ਆਪਣੀ ਕਾਰ ਲੈ ਕੇ ਸ਼ਹਿਰ 'ਚੋਂ ਖਲ-ਫੀਡ ਦੀਆਂ ਬੋਰੀਆਂ ਚੁੱਕਣ ਚਲਾ ਗਿਆ। ਖੇਤ ਨੂੰ ਜਾਂਦੇ ਹੋਏ ਪਰਮਜੀਤ ਸਿੰਘ ਨੂੰ ਅਚਾਨਕ ਘਬਰਾਹਟ ਮਹਿਸੂਸ ਹੋਣ ਲੱਗੀ ਤੇ ਉਹ ਖੇਤ ਦੇ ਖਾਲ ਵਿੱਚ ਡਿੱਗ ਪਿਆ। ਪਰਮਜੀਤ ਸਿੰਘ ਨੂੰ ਖੇਤ ਵਿੱਚ ਡਿੱਗਦੇ ਹੋਏ ਉੱਥੇ ਕੰਮ ਕਰਦੇ ਬੰਦਿਆਂ ਨੇ ਵੇਖ ਲਿਆ। ਉਹਨਾਂ ਨੇ ਭੱਜ ਕੇ ਪਰਮਜੀਤ ਸਿੰਘ ਨੂੰ ਖਾਲ 'ਚੋਂ ਬਾਹਰ ਕੱਢਿਆ ਤੇ ਉਸਦੇ ਮਾਲਸ਼ ਵਗੈਰਾ ਕੀਤੀ। ਫਿਰ ਉਹ ਬੰਦੇ ਪਰਮਜੀਤ ਸਿੰਘ ਨੂੰ ਉਸਦੇ ਘਰ ਲੈ ਗਏ। ਉਧਰੋਂ ਕੁਸਮ ਦਾ ਭਰਾ ਚੰਨੀ ਵੀ ਰਸਤੇ 'ਚੋਂ ਹੀ ਵਾਪਸ ਮੁੜ ਆਇਆ ਸੀ, ਕਿਉਂਕਿ ਉਸਨੂੰ ਵੀ ਘਬਰਾਹਟ ਮਹਿਸੂਸ ਹੋ ਰਹੀ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਕਹਾਣੀ ਰੰਜਿਸ਼ ਜੁਰਮ ਦੀ ਦਾਸਤਾਨ ਦਾ ਭਾਗ ਪਹਿਲਾ। ਕੱਲ੍ਹ ਨੂੰ ਆਪਾਂ ਦੂਸਰੇ ਤੇ ਆਖਰੀ ਭਾਗ ਦੇ ਨਾਲ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਨੂੰ ਦੂਸਰਾ ਤੇ ਆਖਰੀ ਭਾਗ ਜ਼ਰੂਰ ਵੇਖਣਾ। ਮਿਲਾਂਗੇ ਕੱਲ੍ਹ ਦੇ ਭਾਗ ਨਾਲ। ਅੱਜ ਦਾ ਭਾਗ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।